ਤੇ ਲੰਬੇ ਸਮੇਂ ਤੋਂ ਲਟਕਿਆ ਬੀਆਰਟੀਸੀ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਤੇ ਇਸ ਨੂੰ ਸ਼ੁਰੂ ਕੀਤਾ ਗਿਆ ਹੈ, ਜਿਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਇਹਨਾਂ ਦੇ ਇੱਕ ਹਫ਼ਤੇ ਦੇ ਟ੍ਰਾਇਲ ਤੋਂ ਬਾਅਦ ਮੁੜ ਤੋਂ ਰੂਟ ਪਲਾਨ ਸੈੱਟ ਕਰਕੇ ਜਿਹੜਾ ਹੈ ਇਸ ਬੱਸਾਂ ਚਲਾਉਣ ਦੀ ਤਿਆਰੀ ਕੀਤੀ ਜਾਣ ਦੀ ਗੱਲ ਕਹੀ। ਇਸ ਸੰਬੰਧੀ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਮੁੜ ਤੋਂ ਸ਼ੁਰੂ ਕੀਤੇ ਗਏ ਬੀਆਰਟੀਸੀ ਪ੍ਰੋਜੈਕਟ ਅਧੀਨ ਅੱਜ ਇਸ ਪ੍ਰੋਜੈਕਟ ਨੂੰ ਹਰੀ ਝੰਡੀ ਮਿਲਣ ਤੋਂ ਬਾਅਦ ਅਸੀਂ ਟ੍ਰਾਇਲ ਜਿਹੜਾ ਹੈ, ਟ੍ਰਾਇਲ ਦੇ ਬੇਸ ਦੇ ਉੱਪਰ 7 ਦੇ ਕਰੀਬ ਬੱਸਾਂ ਜਿਹੜੀਆਂ ਉਹਨਾਂ ਦੇ ਰੂਟ ਨੇ, ਉਸ ਨੰਬਰ ਨੂੰ 201 ਰੂਪਰੇਖਾ ਦੇ ਵਿੱਚ ਕਰਾਂਗੇ ਤੇ ਇਸ ਤੋਂ ਬਾਅਦ ਬਾਕੀ ਰੂਟ ਦੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕਰਕੇ ਬੱਸਾਂ ਨੂੰ ਚਲਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਾਹਿਬ ਦਾ, ਮਾਨ ਸਾਹਿਬ ਦਾ ਤੇ ਨਾਲ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਔਲਖ ਤੇ ਧਾਰੀਵਾਲ ਸਾਹਿਬ ਤੇ ਸਮੂਹ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ 1500 ਘਰ ਜਿਹੜੇ ਬੇਰੁਜ਼ਗਾਰ ਹੋਏ ਸੀਗੇ, ਉਹਨਾਂ ਨੂੰ ਇੱਕ ਦੁਬਾਰਾ ਤੋਂ ਜਿਹੜਾ ਇੱਕ ਰੋਟੀ ਦਾ ਜ਼ਰੀਆ ਦਿੱਤਾ ਵਾ। ਤੇ ਮੈਂ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਬਹੁਤ ਹੀ ਸ਼ਲਾਘਾਯੋਗ ਆ ਤੇ ਅਸੀਂ ਪੂਰੀ ਆਸ ਤੇ ਉਮੀਦ ਨਾਲ ਇਹ ਜਿਹੜਾ ਪ੍ਰੋਜੈਕਟ ਚਲਾਵਾਂਗੇ ਤੇ ਸ਼ਹਿਰ ਵਾਸੀਆਂ ਨੂੰ ਜਿਹੜੀ ਇਹ ਸਹੂਲਤ ਆ, ਇਹ ਅੱਜ ਤੋਂ ਜਿਹੜੀ ਤੁਹਾਨੂੰ ਇਹ ਮਿਲ ਜਾਏਗੀ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁਨੇਹਾ ਮੈਂ ਦਵਾਂਗਾ ਕਿ ਜਿਹੜੇ 45 ਤੋਂ 50 ਹਜ਼ਾਰ ਪੈਸੇਂਜਰ ਜਿਹੜੇ ਤੇ ਸਫ਼ਰ ਕਰਦੇ ਸੀਗੇ, ਉਹ ਇਸ 5 ਤੋਂ 10 ਰੁਪਏ ਦੇ ਟਿਕਟ ਦੇ ਵਿੱਚ ਹੁਣ 15 ਦਿਨ ਜਿਹੜਾ ਇਹ ਫ੍ਰੀ ਟ੍ਰਾਇਲ ਹੈਗਾ ਵਾ, ਆਪਣਾ ਜਿਹੜੇ ਆਪਣਾ ਐਕਸਪੀਰੀਅੰਸ ਲੈਣ ਜਿਹੜੇ ਬਾਕੀ ਪੈਸੇਂਜਰ ਹੈਗੇ ਆ ਤੇ ਸਾਨੂੰ ਰੈਵਨਿਊ ਜ਼ਰੂਰ ਦੇਣ, ਕਿਉਂਕਿ ਜੇ ਆਪਾਂ ਜਿਹੜੀ ਸਰਵਿਸ ਆਪਾਂ ਬੱਸਾਂ ਨੂੰ ਹੋਰ ਵਧਾ ਕੇ ਜਿਹੜੀਆਂ 70 ਤੋਂ 80 ਜਿਹੜੀਆਂ ਬੱਸਾਂ ਵਾ ਅਸੀਂ ਔਨ ਰੂਟ ਲਿਆ ਸਕੀਏ ਤੇ ਸ਼ਹਿਰ ਦੀ ਜਿਹੜੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੀਏ।
ਤੇ ਬੰਦ ਕਿਉਂ ਹੋਇਆ ਸੀ ਪ੍ਰੋਜੈਕਟ?
ਇਹ ਬੰਦ ਜੀ 3 ਜੁਲਾਈ 2023 ਨੂੰ ਵਿੱਚ ਐਨਚੇਪ ਜਿਹੜੀ ਕੰਪਨੀ ਸੀਗੀ ਸਵਰਨ ਸਤਰਾਮ, ਉਹ ਭੱਜਣ ਕਰਕੇ ਜਿਹੜਾ ਪ੍ਰੋਜੈਕਟ ਬੰਦ ਹੋ ਗਿਆ ਸੀਗਾ। ਅਸੀਂ ਮਾਨ ਸਰਕਾਰ ਨੂੰ ਗੁਹਾਰਾਂ ਲਾਈਆਂ ਸੀਗੀਆਂ ਬੜੀਆਂ, ਪਰ ਕੁਝ ਟੈਕਨੀਕਲ ਇਸ਼ੂ ਕਰਕੇ ਉਹ ਵੀ ਮਜਬੂਰ ਸੀਗੇ ਥੋੜੇ ਕਿ ਨਹੀਂ ਚਲਾ ਸਕਦੇ ਸੀ। ਪਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਔਲਖ ਨੇ ਬੜੀ ਮਿਹਨਤ ਅਤੇ ਸੂਝ-ਬੂਝ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ ਇਹਨੂੰ ਦੇਖਿਆ, ਜਾਂਚਿਆ ਕਿ ਇਸ ਪ੍ਰੋਜੈਕਟ ਦੇ ਵਿੱਚ ਬੜੀ ਲੋੜ ਹੈਗੀ ਆ, ਪੈਸੇਂਜਰਸ ਨੂੰ ਵੀ ਬਹੁਤ ਜ਼ਿਆਦਾ ਲੋੜ ਆ ਤੇ ਜਿਹੜੇ ਗਰੀਬ ਪਰਿਵਾਰ ਸੀਗੇ, ਸਾਡੇ ਡਰਾਈਵਰ ਭਰਾ ਸੀਗੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੋੜ ਸੀਗੀ। ਤੇ ਮੈਂ ਧੰਨਵਾਦ ਕਰਦਾ ਵਾਂ ਕਮਿਸ਼ਨਰ ਸਾਹਿਬ ਦਾ ਵੀ, ਆਪਣਾ ਸੀਐਮ ਸਾਹਿਬ ਮਾਨ ਸਾਹਿਬ ਦਾ ਵੀ ਤੇ ਧਾਰੀਵਾਲ ਸਾਹਿਬ ਦਾ ਵੀ ਤੇ ਸਮੂਹ ਐਮਐਲਏ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਮੈਟਰੋ ਬੱਸਾਂ ਵਾ ਅੱਜ ਉਹਨਾਂ ਨੂੰ ਹਰੀ ਝੰਡੀ ਦਿੱਤੀ ਆ ਤੇ ਮੈਂ ਤਹਿ ਦਿਲੋਂ ਜਿਹੜਾ ਵਾ ਉਹ ਧੰਨਵਾਦ ਕਰਦਾ।
ਕਲੀਅਰ ਨਹੀਂ ਕੀਤਾ ਵੀ ਘਾਟੇ 'ਚ ਕੰਪਨੀ ਜਾ ਰਹੀ ਸੀ ਤੇ ਠੇਕਾ ਨਹੀਂ ਭਰਿਆ ਗਿਆ ਕਿ ਜਾਂ ਫਿਰ ਚਲਾਣਾ ਨਹੀਂ ਆਇਆ ਉਹਨਾਂ ਨੂੰ?
ਜੀ। ਪਹਿਲਾਂ ਤੇ ਇਹ ਗੱਲ ਕਿ ਜਿਹੜਾ ਠੇਕਾ ਵਾ ਉਹ ਜਿਹੜੀ ਪਰ ਕਿਲੋਮੀਟਰ ਸੀਗਾ 22 ਰੁਪਏ ਸੀਗੇ ਕੰਪਨੀ ਦਾ। ਕੰਪਨੀ ਨੇ ਦੋ ਤਿੰਨ ਵਾਰੀ ਜਿਹੜਾ ਵਾ ਉਹ ਇੰਟੀਮੇਸ਼ਨ ਦਿੱਤਾ ਕਿ ਜਿਹੜਾ ਮੇਰਾ ਰੇਟ ਹੈ ਉਹ ਵਧਾ ਦਿੱਤਾ ਜਾਵੇ, ਪਰ ਸਰਕਾਰ ਆਪਣੇ ਨਿਯਮਾਂ ਤੋਂ ਕਦੀ ਵੀ ਜਿਹੜਾ ਵਾ ਉਹ ਖਿਲਾਫ ਨਹੀਂ ਜਾਂਦੀ। ਤੇ ਜਿਹੜਾ 22 ਰੁਪਏ ਸੀਗਾ, ਉਹਨਾਂ ਨੇ ਗਾਂਹ ਇੱਕ ਸਬ ਕੰਟਰੈਕਟਰ ਰੱਖਿਆ ਸੀਗਾ ਖੋਖਰ, ਜੋ ਕਿ ਉਹਨੂੰ 16 ਰੁਪਏ ਦਿੰਦੀ ਸੀਗੀ। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੀ ਮਿਸਯੂਜ਼ ਹੋਇਆ ਇਹ ਸਾਨੂੰ ਨਹੀਂ ਪਤਾ, ਕੁਝ ਕਹਿ ਨਹੀਂ ਸਕਦੇ। ਸਿਰਫ ਉਹ ਟੈਂਡਰ ਉਹਨਾਂ ਦਾ ਜਿਹੜਾ ਪੈਸਾ ਵਾ ਨਾ ਵਧਣ ਕਰਕੇ ਇਹ ਜਿਹੜਾ ਵਾ ਪ੍ਰੋਜੈਕਟ ਸੀਗਾ ਇਹ ਬੰਦ ਹੋ ਗਿਆ ਸੀਗਾ। ਤੇ ਜਿਹੜਾ ਕਿ ਡੇਢ ਪੌਣੇ 2 ਸਾਲ ਤੋਂ ਬਾਅਦ ਅੱਜ ਜਿਹੜੀ ਆ ਹਰੀ ਝੰਡੀ ਮਿਲੀ ਆ, ਤੇ ਅਸੀਂ ਸਾਰੇ ਸਮੂਹ ਸਟਾਫ ਜਿਹੜਾ ਵਾ ਬਹੁਤ ਖੁਸ਼ ਆ। ਤੇ ਧੰਨਵਾਦ ਸੀਐਮ ਸਾਹਿਬ ਤੁਹਾਡਾ ਵੀ ਤੇ ਧਾਰੀਵਾਲ ਸਾਹਿਬ ਤੇ ਖਾਸ ਕਰਕੇ ਮਾਨਯੋਗ ਗੁਰਪ੍ਰੀਤ ਸਿੰਘ ਔਲਖ ਸਾਹਿਬ, ਧੰਨਵਾਦ ਜੀ।
ਹੁਣ ਕਿੰਨੇ ਕਿਲੋਮੀਟਰ ਤੇ ਗਿਆ ਟੈਂਡਰ?
ਜੀ, ਅਜੇ ਫ੍ਰੀ ਟ੍ਰਾਇਲ ਹੈਗਾ 15 ਦਿਨ ਵਾਸਤੇ। ਸਰਕਾਰ ਨੇ ਕਿਹਾ ਵਾ ਕਿ ਸਾਨੂੰ ਪਤਾ ਲੱਗੇਗਾ ਕਿ ਕਿੰਨੀ ਜਿਹੜੀ ਸਵਾਰੀ ਆ ਇਹਦੇ ਵਿੱਚ ਜਿਹੜੀ ਆ ਸਫ਼ਰ ਕਰਦੀ, ਕਿਉਂਕਿ ਪਹਿਲਾਂ 45 ਤੋਂ 50 ਹਜ਼ਾਰ ਪੈਸੇਂਜਰ ਸੀਗੇ ਜਿਹੜੇ ਡੇਲੀ ਇਹਦੇ ਵਿੱਚ ਸਰਵੇ ਕਰਦੇ ਸੀਗੇ। ਹੁਣ ਸਾਨੂੰ ਪੂਰੀ ਆਸ ਆ, ਕਿਉਂਕਿ ਆਟੋ ਦਾ ਬਹੁਤ ਜ਼ਿਆਦਾ ਰਸ਼ ਹੋ ਗਿਆ ਵਾ ਤੇ ਸਾਨੂੰ ਪੂਰੀ ਮਾਣ ਹੈ ਕਿ ਜਿੱਥੇ 45 50 ਹਜ਼ਾਰ ਸੀਗਾ, ਉੱਥੋਂ 60 ਤੋਂ 70 ਹਜ਼ਾਰ ਜਿਹੜਾ ਵਾ ਪੈਸੇਂਜਰ ਸਾਡੀ ਬੱਸਾਂ ਦੇ ਵਿੱਚ ਟਰੈਵਲ ਕਰਨ ਲਈ ਤਿਆਰ ਬਰ ਤਿਆਰ ਆ। ਤੇ ਮੈਂ ਸਮੂਹ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨੂੰ ਇੱਕ ਸੁਨੇਹਾ ਦਿਆਂਗਾ, ਇੱਕ ਪ੍ਰਾਈਵੇਸੀ, ਇੱਕ ਸੇਫਟੀ, ਇੱਕ ਪਲੱਸ ਸੀਸੀਟੀਵੀ ਕੈਮਰੇ, ਹਰ ਇੱਕ ਚੀਜ਼ ਦੇ ਪੱਖੋਂ ਇਹ ਜਿਹੜੀ ਬੱਸ ਆ ਇਹ ਸੁਰੱਖਿਅਤ ਆ। ਪਲੀਜ਼ ਇੱਕ ਵਾਰੀ ਤੁਸੀਂ ਜ਼ਰੂਰ ਬੱਸ ਦੇ ਵਿੱਚ ਵਿਜ਼ਿਟ ਕਰੋ ਤੇ ਤੁਹਾਨੂੰ ਐਕਸਪੀਰੀਅੰਸ ਪਤਾ ਲੱਗ ਸਕੇ ਕਿ ਇਹ ਬੱਸ ਦੇ ਕੀ ਫਾਇਦੇ ਸੀਗੇ।
ਹੁਣ ਲੱਗਦਾ ਕਿ ਇਹ ਸਰਕਾਰ ਚਲਾ ਲੇਗੀ ਪ੍ਰੋਜੈਕਟ?
ਬਿਲਕੁਲ ਜੀ, ਪੂਰੀ ਉਮੀਦ ਹੈ ਜੀ, ਕਿਉਂਕਿ ਜੇ ਸਰਕਾਰ ਨੇ ਨਾ ਚਲਾਉਣੀ ਹੁੰਦੀ ਤੇ ਉਹਨਾਂ ਨੇ ਹਰੀ ਝੰਡੀ ਦੇਣੀ ਨਹੀਂ ਸੀਗੀ, ਕਿਉਂਕਿ ਆਮ ਸਰਕਾਰ ਹਰ ਇੱਕ ਦਾ ਭਲਾ ਸੋਚਦੀ ਹੈ। ਉਹਨਾਂ ਨੇ ਆਪਣੇ ਗਰੀਬਾਂ ਦਾ ਵੀ ਭਲਾ ਸੋਚਿਆ ਵਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ 20 ਜਾਂ 25 ਦਿਨਾਂ ਦੇ ਵਿੱਚ ਜਿਹੜੀਆਂ ਸਾਡੇ ਕੋਲ 70 ਬੱਸਾਂ ਵਾ ਰੈਡੀ, ਉਹ ਜਿਹੜੀਆਂ ਤੁਹਾਨੂੰ ਰੋਡ ਤੇ ਜਿਹੜੀਆਂ ਭੱਜਦੀਆਂ ਨਜ਼ਰ ਆਉਣਗੀਆਂ।
ਕੰਡਮ ਕਿੰਨੀਆਂ ਹੈਗੀਆਂ ਇਸ ਵੇਲੇ ਬੱਸਾਂ ਤੁਹਾਡੀਆਂ?
ਸਾਡੀਆਂ 20 ਬੱਸਾਂ ਕੰਡਮ ਹੈਗੀਆਂ ਵਾ। ਟੋਟਲ ਸਾਡੀਆਂ 92 ਬੱਸਾਂ ਸੀਗੀਆਂ। ਰਨਿੰਗ ਕੰਡੀਸ਼ਨ ਦੇ ਵਿੱਚ ਸਾਡੇ ਕੋਲ 75 ਬੱਸਾਂ ਜਿਹੜੀਆਂ ਵਾ ਉਹ ਸਾਡੇ ਡਿਪੂ ਖੜੀਆਂ ਵਾ। ਜਿਹੜੀਆਂ 75 ਬੱਸਾਂ ਵਾ ਫਿਲਹਾਲ ਦੇ ਘੜੀ, ਉਹਨਾਂ ਦੇ ਵਿੱਚੋਂ 5 ਬੱਸਾਂ ਜਿਹੜੀਆਂ ਅੱਜ ਸਾਡੇ ਟਰੈਕ ਤੇ ਕੱਢਣ ਲੱਗੇ ਆ। ਤੇ ਕੱਲ ਵੀ ਸਾਡਾ ਇੱਥੇ ਵਿਜ਼ਿਟ ਹੋਇਆ ਸੀਗਾ ਤੇ ਪੂਰਾ ਪਰਫੈਕਟ ਜਿਹੜਾ ਜ਼ੋਨ ਸੀਗਾ, ਉਹ ਬੜਾ ਵਧੀਆ ਟ੍ਰਾਇਲ ਸਾਡਾ ਰਿਹਾ। ਹੁਣ ਆਉਣ ਵਾਲਾ ਜਿਹੜਾ ਟਾਈਮ ਆ, ਉਹਦੇ ਵਿੱਚ ਜਿਹੜੀ ਆਪਾਂ ਜਿਹੜੀ ਗਿਣਤੀ ਇਹਦੀ ਵਧਾਵਾਂਗੇ।
ਕੰਡਮ ਜਿਹੜੀਆਂ ਉਹ ਕਿੱਦਾਂ ਰਿਪੇਅਰ ਹੋਣੀਆਂ, ਕਿੱਦਾਂ ਠੀਕ ਹੋਣੀਆਂ?
ਜੇ ਕੰਡਮ ਬਿਲਕੁਲ ਟੋਟਲ ਲਾਸ ਹੋ ਗਿਆ ਵਾ, ਸਰਕਾਰ ਨੂੰ ਆਪਾਂ ਉਹਨਾਂ ਨੂੰ ਨਿਵੇਦਨ ਕਰਾਂਗੇ ਕਿ ਉਹਨਾਂ ਨੂੰ ਟੋਟਲ ਲਾਸ ਦੇ ਵਿੱਚ ਪਾ ਕੇ ਜਿਹੜਾ ਉਹਦਾ ਪੈਸਾ ਆਏਗਾ, ਉਹਨਾਂ ਨੂੰ ਜਿਹੜਾ ਥੋੜਾ ਬਹੁਤਾ ਬੱਸਾਂ ਦੇ ਰੈਵਨਿਊ ਹੈਗਾ ਵਾ, ਜਿਹੜਾ ਉਹ ਖਰਾਬ ਹੈਗੀਆਂ ਵਾ, ਉਹਨਾਂ ਉੱਤੇ ਲਾ ਕੇ ਜਿਹੜੀਆਂ ਬਾਕੀ ਬੱਸਾਂ ਵਾ ਉਹ ਵੀ ਜਿਹੜੀਆਂ ਜਲਦੀ ਆ ਔਨ ਰੋਡ ਕੀਤੀਆਂ ਜਾਣ।
ਹੁਣ ਜਿਹੜਾ ਰੂਟ ਕਿਹੜਾ ਕਿਹੜਾ ਚੁਣਿਆ ਗਿਆ ਪਹਿਲਾਂ?
ਅਜੇ ਫਿਲਹਾਲ ਇਹ 201 ਰੂਟ ਚੱਲੇਗਾ, ਜਿਹੜਾ ਕਿ ਗੋਲਡਨ ਗੇਟ ਤੋਂ ਇੰਡੀਆ ਗੇਟ ਆਉਂਦਾ ਵਾ, ਉਹ ਹੀ ਦੁਬਾਰਾ ਇੰਡੀਆ ਗੇਟ ਤੋਂ ਦੁਬਾਰਾ ਗੋਲਡਨ ਗੇਟ ਜਾਏਗਾ। ਜਦੋਂ ਬੱਸਾਂ ਵਧਣਗੀਆਂ ਫਿਰ ਤਿੰਨੋਂ ਰੂਟ, ਜਿਹੜਾ ਵੇਰਕੇ ਤੋਂ ਚੱਲ ਕੇ ਇੰਡੀਆ ਗੇਟ ਆਉਂਦਾ ਵਾ ਤੇ ਇੱਕ ਵੇਰਕੇ ਤੋਂ ਚੱਲ ਕੇ ਗੋਲਡਨ ਗੇਟ ਜਾਂਦਾ, ਦੋ ਰੂਟ ਆ ਉਹ ਵੀ ਜਿਹੜੇ ਜਲਦੀ ਆਪਾਂ ਸ਼ੁਰੂ ਕਰਾਂਗੇ।
ਆਪਣਾ ਨਾਮ ਕੀ ਹੈ?
ਮੇਰਾ ਨਾਮ ਸਰਬਜੀਤ ਸੱਭਰਵਾਲ।